ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ, Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਇੱਕ ਵਾਰੀ ਫਿਰ ਤੋਂ ਆਪਾਂ ਦੱਸਦੇ ਆਪਣਾ ਨਵਾਂ ਚੈਨਲ, ਜਿਸ ਦਾ ਨਾਮ ਆ ਸਿਮਰਨ ਕਿਚਨ ਐਂਡ ਵਲੌਗ। ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਸਾਨੂੰ ਇਸੇ ਤਰ੍ਹਾਂ ਸਪੋਰਟ ਕਰੋ ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਸਪੋਰਟ ਕਰਦੇ ਆ। ਤੇ ਅੱਜ ਆਪਾਂ ਜਿਹੜੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ, ਅੱਜ ਆਪਾਂ ਵੀਡੀਓ ਜਿਹੜੀ ਲਿਆਂਦੀ ਆ ਉਹ ਆਪਣੇ ਵਾਸਤੇ ਬਹੁਤ ਹੀ ਵਧੀਆ ਤੇ ਖਾਸ ਹੋਣ ਵਾਲੀ ਆ। ਉਸ ਤੋਂ ਪਹਿਲਾਂ ਆਪਾਂ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਜਿਹੜੇ ਆਪਣੇ ਕਮੈਂਟ ਸਾਂਝੇ ਕਰਦੇ ਆ, ਤੇ ਜਿਹੜੇ ਆਪਣੇ ਕਮੈਂਟ ਭੈਣਾਂ ਕਰਦੀਆਂ, ਉਹਨਾਂ ਨੂੰ ਕਮੈਂਟਾਂ ਨੂੰ ਵੇਖ ਕੇ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਆ। ਬਹੁਤ ਭੈਣਾਂ ਬਹੁਤ ਚੰਗੇ ਚੰਗੇ ਤੇ ਬੜੇ ਵਧੀਆ ਵਧੀਆ ਕਮੈਂਟ ਕਰਦੀਆਂ ਵਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਕਈ ਵਿੱਚ ਇੱਕ ਦੋ ਕਮੈਂਟ ਇਦਾਂ ਦੇ ਵੀ ਆ ਜਾਂਦੇ ਕਿਤੇ ਜਿਹੜੇ ਕਹਿੰਦੇ ਕਿ ਤੁਸੀਂ ਨਾ ਫਿਲਟਰ ਲਗਾ ਕੇ ਵੀਡੀਓ ਬਣਾਉਂਦੇ ਆ, ਤੇ ਅਸੀਂ ਕਦੀ ਵੀਡੀਓ ਫਿਲਟਰ ਲਗਾ ਕੇ ਨਹੀਂ ਬਣਾਉਂਦੇ। ਅਸਲ 'ਚ ਰੀਲਸ ਜਿਹੜੀਆਂ ਹੁੰਦੀਆਂ ਵਾ, ਉਹ ਕਦੀ ਕਦੀ ਫਿਲਟਰ ਲਗਾ ਲਈਦਾ ਵਾ, ਉਹ ਵੀ ਉਹਨਾਂ ਤੇ ਲਗਾਈਦਾ ਜਿਨ੍ਹਾਂ ਤੇ ਮਤਲਬ ਵਿਖਾਉਣਾ ਨਾ ਹੋਵੇ, ਜਿਸ ਤਰ੍ਹਾਂ ਖਾਲੀ ਬੋਲਣਾ ਹੋਵੇ। ਤੇ ਇਸ ਤਰ੍ਹਾਂ ਹੀ ਆ ਜੀ, ਫਿਲਟਰ ਲਾਉਣ ਨੂੰ ਬਣਿਆ ਤੇ ਕਦੀ ਕਦੀ ਲਗਾਉਣ ਦਾ ਜੀ ਵੀ ਕਰਦਾ ਵਾ, ਹਨਾ? ਤੁਸੀਂ ਵੀ ਲਗਾਉਂਦੇ ਹੋਣੇ ਆ। ਤੇ ਚਲੋ ਵਧੀਆ ਵਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਕਿਉਂਕਿ ਜ਼ਰੂਰੀ ਨਹੀਂ ਸਾਰੇ ਸਾਨੂੰ ਚੰਗੇ ਕਮੈਂਟ ਕਰਨ, ਕੁਝ ਇਦਾਂ ਦੇ ਵੀ ਕਮੈਂਟ ਹੁੰਦੇ। ਤੁਸੀਂ ਵੀ ਸਾਨੂੰ ਸਾਡਾ ਧਿਆਨ ਜਿਹੜਾ ਵਾ ਉਹਨੂੰ ਧਿਆਨ 'ਚ ਲਿਆਉਂਦੇ ਆ ਸਾਡੀਆਂ ਚੀਜ਼ਾਂ ਨੂੰ, ਤੇ ਸਾਨੂੰ ਬੜਾ ਚੰਗਾ ਲੱਗਦਾ। ਤੁਸੀਂ ਬੜੀ ਬਰੀਕੀ ਨਾਲ ਉਹਨੂੰ ਵੇਖਦੇ ਆ ਤੇ ਤੁਸੀਂ ਮਤਲਬ ਜਸਟੀਫਾਈ ਕਰਦੇ ਆ ਉਹਨੂੰ ਕਿ ਤੁਸੀਂ ਮਤਲਬ ਵੇਖਣ ਦੇ ਆ ਤੇ ਉਹਦੇ ਵਿੱਚ ਕੀ ਖਰਾਬ ਤੇ ਕੀ ਸਹੀ ਆ। ਸਾਨੂੰ ਬਹੁਤ ਚੰਗਾ ਲੱਗਦਾ ਤੁਸੀਂ ਜਦੋਂ ਚੰਗੇ ਚੰਗੇ ਇਦਾਂ ਦੇ ਕਮੈਂਟ ਕਰਦੇ ਆ, ਕਿਉਂਕਿ ਸਾਰੇ ਚੰਗੇ ਕਮੈਂਟ ਨਹੀਂ ਹੁੰਦੇ। ਕੁਝ ਆਪਾਂ ਕਮੈਂਟ ਇਸੇ ਲਈ ਬੋਲਦੇ ਆ ਕਿ ਕਮੈਂਟ ਕਰਿਓ ਤਾਂ ਕਿ ਜੋ ਉਹਦੇ ਵਿੱਚ ਸਹੀ ਗਲਤ ਹੈ ਤੁਸੀਂ ਸਾਨੂੰ ਦੱਸ ਸਕੋ। ਤੇ ਆਪਾਂ ਤੁਹਾਡੇ ਨਾਲ ਹਮੇਸ਼ਾ ਐਗਰੀ ਹੀ ਰਹਿੰਦੇ ਆ ਜਿਸ ਤਰ੍ਹਾਂ ਵੀ ਤੁਸੀਂ ਸਾਨੂੰ ਕਮੈਂਟ ਕਰਦੇ ਆ। ਤੇ ਆਪਾਂ ਅੱਜ ਜ਼ਿਆਦਾ ਤੁਹਾਡਾ ਟਾਈਮ ਨਹੀਂ ਵੇਸਟ ਕਰਨਾ। ਉਸ ਤੋਂ ਪਹਿਲਾਂ ਕਿ ਆਪਾਂ ਟਾਈਮ ਵੇਸਟ ਕਰੀਏ, ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਜਿਹੜੀ ਵੀਡੀਓ ਲੈ ਕੇ ਆਏ ਆ। ਦੇਖੋ, ਹੁਣ ਨਾ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਵਾ। ਵਿਆਹਾਂ ਦਾ ਸੀਜ਼ਨ ਹੁਣ ਬਸ ਥੋੜੇ ਦਿਨਾਂ ਦੇ ਵਿੱਚ ਨਰਾਤੇ ਆਉਣ ਵਾਲੇ ਆ ਤੇ ਵਿਆਹਾਂ ਦਾ ਸੀਜ਼ਨ ਜਿਹੜਾ ਸ਼ੁਰੂ ਹੋਣ ਦਿਆ ਵਾ। ਵਿਆਹਾਂ ਦੇ ਸੀਜ਼ਨ 'ਚ ਆਪਾਂ ਕਿਸ ਤਰ੍ਹਾਂ ਆਪਣੇ ਆਪ ਨੂੰ ਬੜਾ ਸੋਹਣਾ ਜਿਹਾ ਜਿਹੜਾ ਇੱਕ ਲੁੱਕ ਦੇ ਸਕਦੇ ਹਾਂ, ਜਿਸ ਤਰ੍ਹਾਂ ਕਿ ਮੇਕਅਪ ਵਾਸਤੇ ਆਪਣੀ ਸਕਿਨ ਨੂੰ ਕਿਸ ਤਰ੍ਹਾਂ ਆਪਾਂ ਤਿਆਰ ਕਰ ਸਕਦੇ ਹਾਂ, ਆਪਣੇ ਚਿਹਰੇ ਨੂੰ, ਹਨਾ? ਕਿਉਂਕਿ ਸਾਨੂੰ ਹਮੇਸ਼ਾ ਹੁੰਦਾ ਵਾ ਕਿ ਅਸੀਂ ਵਿਆਹ ਦੇ ਵਿੱਚ ਸਭ ਤੋਂ ਸੋਹਣੇ ਲੱਗੀਏ। ਤੇ ਜਦੋਂ ਸਾਨੂੰ ਪਤਾ ਲੱਗਦਾ ਨਾ, ਖਾਸ ਕਰਕੇ ਤੇ ਮੈਨੂੰ ਨਹੀਂ ਲੱਗਦਾ ਮੇਰੀ ਸਾਰੀਆਂ ਭੈਣਾਂ ਦੀ ਹੀ ਇਹ ਹੁੰਦੀ ਆ, ਮਤਲਬ ਖੁਆਇਸ਼ ਹੁੰਦੀ ਆ, ਤੇ ਵੀਰਾਂ ਦੀ ਵੀ ਹੁੰਦੀ ਆ। ਤੇ ਉਹਨਾਂ ਨੂੰ ਹੁੰਦਾ ਵਾ ਕਿ ਹੁਣ ਵਿਆਹ ਵਿੱਚ ਸਿਰਫ 2 ਮਹੀਨੇ ਰਹਿ ਗਏ ਤੇ ਮੈਂ ਆਪਣੇ ਆਪ ਨੂੰ ਸਵਾਰ ਲਾਂ, ਸਜਾ ਲਾਂ, ਆਪਣੀ ਮਤਲਬ ਜਿੱਦਾਂ ਬਾਡੀ ਆ ਉਹਨੂੰ ਫਿਟ ਕਰ ਲਾਂ। ਜੇ ਕੋਈ ਮੋਟਾ ਵਾ ਤੇ ਸੋਚਦਾ ਕਿ ਥੋੜਾ ਜਿਹਾ ਮੈਂ ਫਿਟ ਹੋ ਜਾਂ, ਹਨਾ? ਕੁਛ ਵੀ ਜਿਸ ਤਰ੍ਹਾਂ ਸਾਡਾ ਮਤਲਬ ਸਾਨੂੰ ਲੱਗਦਾ ਕਿ ਥੋੜਾ ਜਿਹਾ ਇਸ ਤਰ੍ਹਾਂ ਦਾ ਆਪਣਾ ਚਿਹਰਾ ਕਰ ਲਈਏ ਕਿ ਸਾਡਾ ਮੇਕਅਪ ਜਿਹੜਾ ਸੋਹਣਾ ਲੱਗੇ, ਕਿਉਂਕਿ ਅਸੀਂ ਸੋਹਣੇ ਸੋਹਣੇ ਸੂਟ ਪਾਉਣੇ ਹੁੰਦੇ ਆ, ਹਨਾ? ਆਪਣੇ ਆਪ ਨੂੰ ਅਸੀਂ ਵਿਆਹ ਵਾਸਤੇ ਮਤਲਬ ਤਿਆਰ ਕਰਦੇ ਹੁੰਦੇ ਆ, ਜੋ ਵੀ ਸਾਡੇ ਰਿਸ਼ਤੇਦਾਰੀਆਂ 'ਚ ਜੋ ਵੀ ਵਿਆਹ ਦੇ। ਤੇ ਉਸੇ ਤਰੀਕੇ ਨਾਲ ਅੱਜ ਆਪਾਂ ਤੁਹਾਨੂੰ ਇੱਕ ਜਿਹੜੀ ਬੜੀ ਹੀ ਵਧੀਆ ਜਿਹੜੀ ਚੀਜ਼ ਦੱਸਾਂਗੇ ਕਿ ਤੁਸੀਂ ਕਿਸ ਤਰ੍ਹਾਂ ਆਪਣਾ ਜਿਹੜਾ ਵਿਆਹ ਵਿੱਚ ਕੀਤਾ ਮੇਕਅਪ ਆ ਉਹਨੂੰ ਹੋਰ ਚਾਰ ਚੰਨ ਲਗਾ ਸਕਦੇ ਆ।
ਜੇ ਤੁਹਾਡੀ ਸਕਿਨ ਵਧੀਆ ਹੋਵੇ ਤਾਂ ਤੁਹਾਡੇ ਉੱਤੇ ਕੀਤਾ ਮੇਕਅਪ ਵੀ ਜਿਹੜਾ ਬਹੁਤ ਸੋਹਣਾ ਲੱਗਦਾ ਵਾ। ਤੇ ਛੋਟੀ ਜਿਹੀ ਚੀਜ਼ ਵਾ, ਬਸ ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੈ ਤੇ ਤੁਹਾਡਾ ਜਿਹੜਾ ਮੇਕਅਪ ਵਾ ਉਹ ਬਹੁਤ ਸੋਹਣਾ ਲੱਗੂਗਾ। ਹਮੇਸ਼ਾ ਭਾਵੇਂ ਤੁਸੀਂ ਨਾ ਕਰਿਓ, ਜਦੋਂ ਵੀ ਤੁਸੀਂ ਕਿਸੇ ਪਾਰਟੀ ਫੰਕਸ਼ਨ 'ਚ ਜਾਣਾ ਵਾ ਤੇ ਉਸ ਤੋਂ ਪਹਿਲਾਂ ਇੱਕ ਵਾਰੀ ਇਹ ਵਾਲੀ ਜਿਹੜੀ ਚੀਜ਼ ਤੁਸੀਂ ਜ਼ਰੂਰ ਅਪਣਾਇਓ, ਇਹਦੇ ਨਾਲ ਤੁਹਾਨੂੰ ਬਹੁਤ ਫਾਇਦਾ ਹੋਣ ਵਾਲਾ। ਕਈਆਂ ਦੀ ਸਕਿਨ ਜਿਹੜੀ ਹੁੰਦੀ ਆ ਨਾ, ਬਹੁਤ ਜਿਹੜੀ ਢਿੱਲੀ ਹੁੰਦੀ ਹੈ, ਲੂਜ਼ ਸਕਿਨ ਹੁੰਦੀ ਆ, ਕਿਉਂਕਿ ਮੈਨੂੰ ਅਕਸਰ ਹੀ ਲੂਜ਼ ਸਕਿਨ ਦੇ ਬਹੁਤ ਮਤਲਬ ਜਿਹੜੇ ਕਮੈਂਟ ਆਉਂਦੇ ਕਿ ਭੈਣੇ ਤੁਸੀਂ ਦੱਸੋ ਸਕਿਨ ਨੂੰ ਮਤਲਬ ਲੂਜ਼ ਵਾ ਕਿਸ ਤਰ੍ਹਾਂ ਸਹੀ ਕਰਨਾ। ਤੇ ਅੱਜ ਉਹਨਾਂ ਹੀ ਭੈਣਾਂ ਦੀ ਡਿਮਾਂਡ ਤੇ ਮੈਂ ਜਿਹੜੀ ਵੀਡੀਓ ਲੈ ਕੇ ਆਈ ਆ। ਤੇ ਫਿਰ ਜਦੋਂ ਅਸੀਂ ਪਾਰਟੀ ਕਿਸੇ ਫੰਕਸ਼ਨ ਵਾਸਤੇ ਆਪਣੇ ਆਪ ਨੂੰ ਮੇਕਅਪ ਕਰਦੇ ਆ ਤੇ ਉਹ ਜਦੋਂ ਸਾਡਾ ਮੇਕਅਪ ਕਰਦੇ ਤੇ ਲਾਈਨਾਂ ਲਾਈਨਾਂ ਜਿਹੜੀ ਸਾਡੀ ਸਕਿਨ ਤੇ ਆ ਜਾਂਦੀਆਂ, ਜਿਸ ਤਰ੍ਹਾਂ ਕਿਸੇ ਜਗ੍ਹਾ ਤੇ ਕਰੀਮ ਜਿਹੜੀ ਲੱਗੀ ਰਹਿ ਜਾਂਦੀ, ਕਿਸੇ ਜਗ੍ਹਾ ਜਦੋਂ ਲਾਈਨ ਆ ਜਾਂਦੀ ਉੱਥੇ ਹਟ ਜਾਂਦੀ ਆ। ਉਹੋ ਜਿਹੀ ਜਿਹੜੀ ਸਕਿਨ ਆ ਉਹਨੂੰ ਆਪਾਂ ਕਿਸ ਤਰ੍ਹਾਂ ਇੱਕੋ ਜਿਹਾ ਮੇਕਅਪ ਕਰਨਾ ਵਾ ਤੇ ਕਿਸ ਤਰ੍ਹਾਂ ਉਹਨੂੰ ਤਿਆਰ ਕਰਨਾ ਆਪਾਂ। ਸਭ ਤੋਂ ਪਹਿਲਾਂ ਤੇ ਆਪਾਂ ਜਿਹੜਾ ਵਾ ਇਹ ਲੈ ਲੈਣਾ ਵਾ ਅਲਸੀ, ਠੀਕ ਹੈ। ਅਲਸੀ ਸਾਰਿਆਂ ਨੂੰ ਪਤਾ ਬਾਜ਼ਾਰ ਦੇ ਵਿੱਚ ਕਿ ਅਲਸੀ ਜਿਹੜੀ ਹੁੰਦੀ ਆ ਸਾਡੀ ਸਕਿਨ ਵਾਸਤੇ ਬਹੁਤ ਚੰਗੀ ਹੁੰਦੀ ਤੇ ਬਾਜ਼ਾਰ 'ਚੋਂ ਆਰਾਮ ਨਾਲ ਮਿਲ ਜਾਂਦੀ ਆ। ਅੱਜ ਕੱਲ੍ਹ ਬਾਜ਼ਾਰ 'ਚ ਵੀ ਮਿਲ ਜਾਂਦੀ, ਆਨਲਾਈਨ ਵੀ ਮਿਲ ਜਾਂਦੀ ਆ। ਤੇ ਤੁਸੀਂ ਉਹ ਜਿਹੜੀ ਅਲਸੀ ਆ ਉਹਨੂੰ ਲੈ ਆਉਣਾ ਵਾ। ਅਲਸੀ ਤੁਸੀਂ ਕੀ ਕਰਨੀ ਆ, ਲਿਆ ਕੇ ਉਹਨੂੰ ਬਿਨਾਂ ਭੁੰਨੇ, ਮਤਲਬ ਕੋਈ ਚੀਜ਼ ਬਣਾਓ ਤੇ ਅਸੀਂ ਉਹਨੂੰ ਭੁੰਨਦੇ ਆ, ਕੱਚੀ ਹੀ ਅਲਸੀ ਨੂੰ ਆਪਾਂ ਪੀਸ ਲੈਣਾ ਵਾ। ਥੋੜ੍ਹੀ ਜਿੰਨੀ ਤੁਹਾਨੂੰ ਜ਼ਰੂਰਤ ਹੋ ਓਨੀ ਪੀਸ ਲਓ ਜਾਂ 2-4 ਚਮਚ ਵੱਧ ਪੀਸ ਲਓ। ਉਹਨੂੰ ਪੀਸ ਕੇ ਤੁਸੀਂ ਕਿਸੇ ਵੀ ਡੱਬੀ ਦੇ ਵਿੱਚ ਪਾ ਕੇ ਰੱਖ ਲਓ। ਤੇ ਤੁਸੀਂ ਕੀ ਕਰਨਾ ਵਾ, ਇੱਕ ਮਤਲਬ ਕਿ ਇਹ ਆਪਣਾ ਫਰਾਈ ਪੈਨ ਲੈਣਾ, ਉਹਦੇ ਵਿੱਚ ਤੁਸੀਂ ਪਾਣੀ ਪਾ ਲੈਣਾ ਵਾ ਅੱਧਾ ਗਲਾਸ, ਅੱਧਾ ਗਲਾਸ ਪਾਣੀ ਪਾਉਣਾ, ਉਹਦੇ ਵਿੱਚ 2 ਚਮਚ ਤੁਸੀਂ ਜਿਹੜਾ ਉਹ ਅਲਸੀ ਦਾ ਪੀਸਿਆ ਹੋਇਆ ਉਹ ਪਾਊਡਰ ਪਾ ਲੈਣਾ ਵਾ। ਉਹ ਪਾਊਡਰ ਪਾ ਕੇ ਤੁਸੀਂ ਅਲਸੀ ਦਾ ਤੇ ਉਹਨੂੰ ਗੈਸ ਦੇ ਉੱਤੇ ਤੁਸੀਂ ਉਹਨੂੰ ਉਬਾਲਣ ਲਈ ਰੱਖ ਦੇਣਾ ਵਾ। ਜਦੋਂ ਉਹ ਪਾਣੀ ਜਿਹੜਾ ਤੁਹਾਡਾ ਅੱਧਾ ਗਲਾਸ ਵਾ ਉਹ 1 ਕੱਪ ਰਹਿ ਜਾਵੇ ਜਾਂ 1 ਕੱਪ ਤੋਂ ਥੋੜ੍ਹਾ ਜਿਹਾ ਘੱਟ ਵੀ ਜਾਵੇ ਤਾਂ ਕੋਈ ਗੱਲ ਨਹੀਂ ਆ, ਹੈ ਨਾ। ਜਦੋਂ ਉਹਨੂੰ ਗਾੜ੍ਹਾ ਹੋ ਜਾਵੇ, ਉਹਦੇ ਵਿੱਚ ਲੈਸ ਲੈਸ ਜਿਹੜੀ ਲੈਸ ਬਣ ਜੇ, ਉਹਨੂੰ ਤੁਸੀਂ ਜਦੋਂ ਬਣ ਜਾਣਾ ਵਾ ਨਾ ਤੇ ਤੁਸੀਂ ਉਦੋਂ ਉਹਨੂੰ ਬੰਦ ਕਰ ਦੇਣਾ ਗੈਸ ਨੂੰ। ਬੰਦ ਕਰਨ ਤੋਂ ਬਾਅਦ ਉਹਨੂੰ ਤੁਸੀਂ ਪਾਣੀ ਨੂੰ ਜਿਹੜਾ ਵਾ ਪੁਣ ਲੈਣਾ, ਕਿਸੇ ਵੀ ਬੋਲ 'ਚ ਪੁਣ ਲਓ। ਪੁਣਨ ਤੋਂ ਬਾਅਦ ਜਦੋਂ ਪਾਣੀ ਠੰਡਾ ਹੋ ਗਿਆ, ਤੁਸੀਂ ਠੰਡਾ ਪਾਣੀ ਜਿਹੜਾ ਵਾ ਉਹਨੂੰ ਜਿਹੜੀ ਉਹਦੀ ਬਣੀ ਹੋਈ ਆ ਉਹਨੂੰ ਤੁਸੀਂ ਲੈ ਲੈਣਾ ਵਾ, ਠੀਕ ਹੈ। ਉਸ ਪਾਣੀ ਦੇ ਤੁਸੀਂ ਜਿਹੜੇ ਆ 2 ਚਮਚ ਲੈ ਲਓ, ਜਿੰਨੀ ਕੁ ਤੁਹਾਡੀ ਸਕਿਨ ਨੂੰ ਜ਼ਰੂਰਤ ਹੈ 2 ਚਮਚ ਲੈ ਲਓ, ਕਿਉਂਕਿ ਚਮਚ ਜਦੋਂ ਆਪਾਂ ਪਾਉਂਦੇ ਤਾਂ ਪੂਰਾ ਚਮਚ ਭਰਦਾ ਵੀ ਨਹੀਂ ਆ। ਇਹ ਜਿਹੜੇ ਲਿਕਵਿਡ ਚੀਜ਼ਾਂ ਹੁੰਦੀਆਂ ਉਹ ਅੱਧਾ ਹੀ ਚਮਚ ਰਹਿ ਜਾਂਦੀਆਂ। ਦੋ ਵਾਰ ਤੁਸੀਂ ਪਾਓਗੇ ਤੇ ਤੁਹਾਡਾ 1 ਚਮਚ ਬਣ ਜਾਊਗਾ। ਉਹਨੂੰ ਤੁਸੀਂ ਪਾ ਲੈਣਾ। ਉਹਦੇ ਵਿੱਚ ਤੁਸੀਂ ਕੀ ਕਰਨਾ, ਇੱਕ ਕੌਰਨਫਲਾਵਰ ਪਾਊਡਰ ਆਉਂਦਾ ਵਾ ਜਿਹੜਾ ਬਾਜ਼ਾਰ ਵਿੱਚ ਬੜੇ ਆਰਾਮ ਨਾਲ ਰਾਸ਼ਨ ਦੀ ਦੁਕਾਨ ਤੋਂ ਵੀ ਮਿਲ ਜਾਂਦਾ ਵਾ ਕੌਰਨਫਲਾਵਰ ਪਾਊਡਰ। ਅਸੀਂ ਅਕਸਰ ਹੀ ਜਿਹੜੇ ਹਰ ਇੱਕ ਚੀਜ਼ਾਂ ਦੇ ਵਿੱਚ ਉਹਦਾ ਇਸਤੇਮਾਲ ਕਰਦੇ ਹਾਂ, ਜਿੱਦਾਂ ਮਨਚੂਰੀਅਨ ਬਣਾਉਣਾ ਹੋਇਆ, ਜਿੱਦਾਂ ਚਿੱਲੀ ਚਿਕਨ ਬਣਾਇਆ, ਉਹਨਾਂ ਚੀਜ਼ਾਂ 'ਚ ਵੀ ਉਹ ਇਸਤੇਮਾਲ ਹੁੰਦਾ ਵਾ, ਕਿਉਂਕਿ ਕਈਆਂ ਭੈਣਾਂ ਨੂੰ ਨਹੀਂ ਪਤਾ ਹੁੰਦਾ ਕਿ ਕੌਰਨਫਲਾਵਰ ਪਾਊਡਰ ਕੀ ਆ, ਹੈ ਨਾ। ਆਪਾਂ ਉਹਨਾਂ ਵਿੱਚ ਇਸਤੇਮਾਲ ਕਰਦੇ ਹਾਂ। ਉਹ ਵੀ ਸਾਨੂੰ ਬਾਜ਼ਾਰ 'ਚੋਂ ਵੀ ਮਿਲ ਜਾਂਦਾ ਵਾ ਤੇ ਰਾਸ਼ਨ ਦੀਆਂ ਦੁਕਾਨਾਂ ਤੇ ਆਮ ਹੀ ਹੁੰਦਾ ਵਾ, ਉਹ ਲੈ ਲੈਣਾ ਤੁਸੀਂ। ਤੇ 2 ਚਮਚ ਆਪਾਂ ਉਹ ਵਾਲਾ ਪਾਣੀ ਪਾ ਲਿਆ ਵਾ ਅਲਸੀ ਵਾਲਾ। ਉਸ ਤੋਂ ਬਾਅਦ 1 ਚਮਚ ਉਹਦੇ ਵਿੱਚ ਆਪਾਂ ਕੌਰਨਫਲਾਵਰ ਪਾਊਡਰ ਪਾ ਲੈਣਾ ਵਾ। ਕੌਰਨਫਲਾਵਰ ਪਾਊਡਰ ਪਾ ਕੇ ਉਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਧੀਆ ਜਿਹਾ ਮਿਕਸ ਜਿਹਾ ਘੋਲ ਬਣਾ ਲੈਣਾ। ਉਹ ਬਹੁਤਾ ਗਾੜ੍ਹਾ ਨਹੀਂ ਬਣਾਉਣਾ ਵਾ, ਪਤਲਾ ਪਤਲਾ ਜਿਹਾ ਹੀ ਰੱਖਣਾ ਵਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਚਿਹਰੇ ਨੂੰ ਆਰਾਮ ਨਾਲ ਇੱਕ ਜਗ੍ਹਾ ਤੁਸੀਂ ਲੇਟ ਜਾਓ ਜਾਂ ਬੈਠ ਜਾਓ। ਤੁਸੀਂ ਬਰੱਸ਼ ਦੀ ਮਦਦ ਦੇ ਨਾਲ ਜਾਂ ਆਪਣੇ ਹੱਥ ਦੀ ਮਦਦ ਦੇ ਨਾਲ ਜਿਹੜਾ ਵੀ ਤੁਸੀਂ ਲਿਕਵਿਡ ਬਣਾਇਆ ਵਾ, ਉਹ ਸਾਰਾ ਆਪਣੇ ਫੇਸ ਤੇ ਉੱਪਰ ਨੂੰ ਲਗਾਉਣਾ ਵਾ, ਠੀਕ ਹੈ। ਸਾਰਾ ਉੱਪਰ ਨੂੰ ਲਗਾ ਲੈਣਾ, ਆਪਣੇ ਮੱਥੇ ਮੁੱਥੇ ਸਭ ਜਗ੍ਹਾ 'ਚ ਲਗਾ ਲੈਣਾ। ਉਸ ਤੋਂ ਬਾਅਦ ਤੁਸੀਂ ਇਹ ਉਦੋਂ ਹੀ ਲਗਾਉਣਾ ਜਦੋਂ ਤੁਸੀਂ ਬਿਲਕੁਲ ਇੱਕਦਮ ਤੁਹਾਨੂੰ ਪਤਾ ਕਿ ਹੁਣ ਮੈਂ ਅੱਧਾ ਘੰਟਾ ਰੈਸਟ ਹੀ ਕਰਨੀ ਹੈ, ਮੈਨੂੰ ਹੁਣ ਕੋਈ ਕੰਮ ਨਹੀਂ ਆ। ਕਿਉਂਕਿ ਇਹ ਸਭ ਜਿਹੜੀ ਚੀਜ਼ਾਂ ਹੁੰਦੀਆਂ, ਇਹਨਾਂ ਨੂੰ ਲਗਾਉਣ ਤੋਂ ਬਾਅਦ ਆਪਾਂ ਬਿਲਕੁਲ ਵੀ ਬੋਲਣਾ ਨਹੀਂ ਹੁੰਦਾ, ਕਿਉਂਕਿ ਇਹ ਸਭ ਸਾਡੀ ਸਕਿਨ ਨੂੰ ਟਾਈਟ ਕਰਨ ਵਾਲੀਆਂ ਚੀਜ਼ਾਂ ਵਾ। ਤੇ ਜਿਹੜੀ ਅਲਸੀ ਹੁੰਦੀ ਹੈ ਨਾ, ਉਹਦੇ ਵਿੱਚ ਇੰਨੀ ਕੁ ਲਚਕ ਹੁੰਦੀ ਹੈ ਕਿ ਉਹ ਸਾਡੀ ਜਿਹੜੀ ਉਹਦੀ ਜੈਲ ਹੈ ਨਾ, ਸਾਡੀ ਸਕਿਨ ਨੂੰ ਬਹੁਤ ਸੋਹਣਾ, ਬੜਾ ਵਧੀਆ ਟਾਈਟ ਕਰਦੀ ਹੈ। ਉਹਨੂੰ ਤੁਸੀਂ ਲਗਾ ਲੈਣਾ। ਲਗਾਉਣ ਤੋਂ ਬਾਅਦ ਤੁਸੀਂ ਉਹਨੂੰ 15 ਮਿੰਟ ਆਪਣੇ ਚਿਹਰੇ ਤੇ ਰੱਖਣਾ ਤੇ 15 ਕੁ 20 ਮਿੰਟ ਦੇ ਵਿੱਚ ਉਹਨੇ ਥੋੜ੍ਹਾ ਜਿਹਾ ਸੁੱਕ ਜਾਣਾ ਵਾ। ਜਦੋਂ ਚੰਗੀ ਤਰ੍ਹਾਂ ਸੁੱਕ ਜੇ, ਉਹਦੇ ਵਿੱਚ ਤੁਸੀਂ ਕੋਈ ਗੱਲ ਨਹੀਂ ਕਰਨੀ ਹੈ, ਠੀਕ ਹੈ। ਸੁੱਕ ਗਿਆ, ਸੁੱਕਣ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਉਹਨੂੰ ਇੱਕਦਮ ਜਾ ਕੇ ਸਿੱਧਾ ਹੀ ਮਤਲਬ ਉਹਨੂੰ ਨਹੀਂ ਲਾਉਣਾ, ਮਲ ਮਲ ਕੇ ਨਹੀਂ ਲਾਉਣਾ। ਉਸ ਤੋਂ ਪਹਿਲਾਂ ਉਹਨੂੰ ਤੁਸੀਂ ਕਿਸੇ ਵੀ ਪਾਣੀ ਦੇ ਨਾਲ ਉਹਨੂੰ ਗਿੱਲਾ ਕਰ ਲੈਣਾ ਵਾ। ਪਾਣੀ ਲਗਾ ਲਓ, ਭਾਵੇਂ ਦੁੱਧ ਲਗਾ ਲਓ, ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਉਹਨੂੰ ਪਹਿਲਾਂ ਮਾੜਾ ਮਾੜਾ ਇੱਦਾਂ ਹੱਥ ਲਗਾ ਕੇ ਗਿੱਲਾ ਕਰ ਲੈਣਾ। ਜਦੋਂ ਗਿੱਲਾ ਹੋ ਗਿਆ, ਹੌਲੀ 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 ਬੜੇ ਪਿਆਰ ਦੇ ਨਾਲ ਉਹਨੂੰ ਜਿਹੜਾ ਉੱਪਰ ਨੂੰ ਕਰ ਕਰਕੇ, ਉੱਪਰ ਨੂੰ ਕਰ ਕਰਕੇ ਉਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਲਾਹੁਣਾ ਵਾ। ਪਹਿਲਾਂ ਸਾਰਾ ਗਿੱਲਾ ਕਰਕੇ ਫਿਰ ਉਹਨੂੰ ਤੁਸੀਂ ਵੱਟੀਆਂ ਬਣਾ ਬਣਾ ਕੇ ਲਾਹ ਲੈਣਾ ਵਾ। ਲਾਹੁਣ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡੇ ਚਿਹਰੇ ਤੇ ਕਿੰਨਾ ਸੋਹਣਾ ਉਹਦੇ ਨਾਲ ਗਲੋ ਵੀ ਆਊਗਾ, ਤੁਹਾਡੀ ਸਕਿਨ ਸਾਫ਼ ਵੀ ਹੋ ਜੂਗੀ ਔਰ ਸਭ ਤੋਂ ਵਧੀਆ ਜਿਹੜੀ ਆ ਤੁਹਾਡੀ ਸਕਿਨ ਟਾਈਟ ਵੀ ਹੋ ਜੂਗੀ। ਜਿਹੜੀਆਂ ਵੀ ਤੁਹਾਡੇ ਚਿਹਰੇ ਤੇ ਥੋੜ੍ਹੀਆਂ ਜਿਹੀਆਂ ਵੀ ਝੁਰੜੀਆਂ ਜਾਂ ਫਾਈਨ ਲਾਈਨਸ ਜਿਹਨੂੰ ਬੋਲਦੇ ਆ, ਉਹ ਜਿਹੜੀਆਂ ਹੋਣਗੀਆਂ ਨਾ, ਉਹ ਉਸੇ ਟਾਈਮ ਤੁਹਾਡੀ ਪਹਿਲੇ ਹੀ ਵਾਰ ਦੇ ਵਿੱਚ ਉਹ ਖਤਮ ਹੋ ਜੂਗੀਆਂ। ਤੇ ਉਹ ਤੋਂ ਬਾਅਦ ਤੁਸੀਂ ਜਦੋਂ ਪਾਰਟੀ ਲਈ ਮੇਕਅਪ ਕਰੋਗੇ ਤੇ ਤੁਹਾਡੇ ਚਿਹਰੇ ਤੇ ਮੇਕਅਪ ਬਹੁਤ ਹੀ ਸੋਹਣਾ ਤੇ ਬੜਾ ਹੀ ਵਧੀਆ ਲੱਗੂਗਾ। ਸੋ ਅੱਜ ਦੀ ਵੀਡੀਓ ਜਿਹੜੀ ਸੀ ਉਹ ਮੈਂ ਆਪਣੀ ਭੈਣਾਂ ਲਈ, ਹੁਣ ਆਪਾਂ ਨੇ ਪਾਰਟੀ ਫੰਕਸ਼ਨ ਆਉਣ ਤੇ ਇਹਨਾਂ ਤੇ ਜਿਹੜੀ ਆਪਾਂ ਲਿਆਂਦੀ ਆ, ਉਹ ਭੈਣਾਂ ਦੀ ਡਿਮਾਂਡ ਵੀ ਆਉਂਦੀ ਕਿ ਲੂਜ਼ ਸਕਿਨ ਵਾਸਤੇ ਸਾਨੂੰ ਵੀਡੀਓ ਦਿਓ, ਤੇ ਅਸੀਂ ਤੁਹਾਨੂੰ ਇਹ ਵਾਲੀ ਜਿਹੜੀ ਵੀਡੀਓ ਦਿੱਤੀ ਆ। ਬਾਕੀ ਪੂਰੀ ਵੀਡੀਓ ਵੇਖਿਆ ਕਰੋ, ਅਖੀਰ ਤੱਕ ਵੇਖਿਆ ਕਰੋ, ਕਿਉਂਕਿ ਵੀਡੀਓ ਥੋੜ੍ਹੀ ਜਿਹੀ ਵੇਖ ਕੇ ਛੱਡਿਆ ਨਾ ਕਰੋ, ਅਖੀਰ ਤੱਕ ਪੂਰੀ ਵੀਡੀਓ ਵੇਖੋ ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਰਹਿ ਜਾਏ। ਕਦੇ ਕਦੇ ਹੁੰਦਾ ਤੁਸੀਂ ਪੂਰੀ ਵੀਡੀਓ ਨਹੀਂ ਵੇਖਦੇ ਤੇ ਫਿਰ ਤੁਸੀਂ ਕਮੈਂਟਾਂ 'ਚ ਪੁੱਛਦੇ ਆ, ਹਨਾ। ਪੂਰੀ ਵੀਡੀਓ ਦੇਖਿਓ, ਵੀਡੀਓ ਚੰਗੀ ਲੱਗੇ ਤੇ ਹੋਰ ਭੈਣ ਭਰਾਵਾਂ ਨੂੰ ਇਹ ਜਿਹੜੀ ਵੀਡੀਓ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੇ ਤੇ ਲਾਈਕ ਕਰ ਦਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਆ ਮੇਰੇ ਚੈਨਲ ਤੇ, ਤੇ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡੇ ਲਈ ਬਹੁਤ ਹੀ ਵਧੀਆ ਅਸੀਂ ਇਹੋ ਜਿਹੀਆਂ ਜਿਹੜੀਆਂ ਕੰਮ ਦੀਆਂ ਵੀਡੀਓ ਲਿਆਉਣ ਵਾਲੇ ਆ। ਸੋ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ ਜੀ।